ਤੇ ਕਹਿੰਦੇ ਜੀ ਦੋਨੇ ਸਾਹਿਬਜ਼ਾਦਿਆਂ ਦੇ ਛਾਤੀ ਦੇ ਉੱਤੇ ਗੋਡਾ ਧਰ ਕੇ ਦੋਨੇ ਜਲਾਦ ਬਹਿ ਜਾਂਦੇ ਨੇ, ਨੀਹਾਂ 'ਚ ਚਿਣਨ ਕਰਕੇ, ਫਿਕਸ ਸਰੀਰ ਕਰਕੇ, ਕਿਉਂਕਿ ਟਾਈਮ ਲੱਗਦਾ ਜੀ ਕੰਧਾਂ ਦੇ ਵਿੱਚ।
ਜੀ।
ਸਾਹਿਬਜ਼ਾਦਿਆਂ ਦਾ ਇਤਿਹਾਸਕਾਰ ਬਹੁਤ ਕਹਿੰਦੇ ਵੀ ਆਕਸੀਜਨ ਲੈਵਲ ਘਟਣ ਕਰਕੇ ਉਹ ਬੇਹੋਸ਼ੀ ਦੀ ਹਾਲਤ 'ਚ ਚਲੇ ਜਾਂਦੇ ਆ।
ਜੀ।
ਉਸ ਤੋਂ ਬਾਅਦ ਇਹ ਨੀਹਾਂ ਡਿੱਗ ਪੈਂਦੀਆਂ ਨੇ।
ਜੀ।
ਡਿੱਗਣ ਤੋਂ ਬਾਅਦ ਜੀ ਉੱਥੋਂ ਦੇ ਜਿਹੜੇ ਇਹ ਐਲਾਨ ਹੁੰਦਾ ਵੀ ਸਾਹਿਬਜ਼ਾਦਿਆਂ ਨੂੰ ਚੈੱਕ ਕੀਤਾ ਜਾਂਦਾ ਨੀਹਾਂ ਡਿੱਗਣ ਤੋਂ ਬਾਅਦ ਵੀ ਇਹ ਹਲੇ ਸਰੀਰ ਛੱਡਤਾ ਜਾਂ ਛੱਡਿਆ ਨਹੀਂ, ਸਵਰਗਵਾਸੀ ਹੋ ਗਏ ਜਾਂ ਹੋਏ ਨਹੀਂ, ਪਰ ਉੱਥੇ ਸਾਹਿਬਜ਼ਾਦਿਆਂ ਦੇ ਜਿਹੜੇ ਸਾਂਸ ਨੇ, ਸਾਹ ਨੇ, ਉਹ ਚੱਲ ਰਹੇ ਹੁੰਦੇ ਆ।
ਜੀ।
ਤੇ ਇਤਿਹਾਸਕਾਰ ਇਹ ਲਿਖਦੇ ਆ ਜੀ, ਕਹਿੰਦੇ ਵੀ ਉੱਥੋਂ ਦੇ ਜਿਹੜੇ ਸ਼ਾਹੀ ਜਲਾਦ ਸੀਗੇ ਉਹਨਾਂ ਨੂੰ ਪੁੱਛਿਆ ਗਿਆ ਵੀ ਇਹਨਾਂ ਦਾ ਸਿਰ ਕਲਮ ਕਰੋ, ਉਹ ਮਨਾ ਕਰ ਦਿੰਦੇ ਨੇ।
ਹੂੰ। ਜੀ।
ਫਿਰ ਦੋ ਜਿਹੜੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜਲਾਦ ਬੁਲਾਏ ਗਏ। ਹੁਣ ਇਹਨਾਂ ਬਾਰੇ ਮੈਂ ਥੋੜ੍ਹੀ ਜਿਹੀ ਗੱਲ ਕਰਦਾ ਜੀ।
ਜੀ।
ਸ਼ਾਸ਼ਲ ਬੇਗ ਬਾ ਤੇ ਬਾਸ਼ਲ ਬੇਗ ਸਮਾਣੇ ਦੇ ਜਲਾਦ ਸੀਗੇ ਦੋਨੇ। ਇਹ ਜਲਾਲਦੀਨ ਦੇ ਪੁੱਤੇ ਸੀਗੇ। ਜਲਾਲਦੀਨ ਕੌਣ ਸੀ? ਜਲਾਲਦੀਨ ਉਹ ਜ਼ਾਲਮ ਸੀਗਾ ਜੀ, ਉਹ ਜਿਹੜਾ ਜਲਾਦ ਗੁਰੂ ਤੇਗ ਬਹਾਦਰ ਜੀ ਦਾ ਸਿਰ ਧੜ ਤੋਂ ਅਲੱਗ ਕੀਤਾ ਸੀ ਜਿਹਨੇ, ਉਹ ਸੀਗਾ ਜਲਾਲਦੀਨ। ਉਸ ਜਲਾਦ ਦੇ ਇਹ ਪੋਤੇ ਸੀਗੇ ਅੱਗੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ।
ਜੀ। ਜੀ।
ਇਹਨਾਂ ਨੂੰ ਬੁਲਾ ਲਿੱਤਾ ਗਿਆ। ਇਹ ਇੱਕ ਸ਼ਰਤ ਤੇ ਮੰਨ ਗਏ ਵੀ ਅਸੀਂ ਸਿਰ ਕਲਮ ਕਰ ਦਾਂਗੇ, ਧੜ ਤੋਂ ਅਲੱਗ ਕਰ ਦਾਂਗੇ, ਵੀ ਸਾਡੇ ਤੇ ਕੇਸ ਚੱਲਦਾ ਉਹ ਵਾਪਸ ਲੈ ਲੇ ਸਰਕਾਰ।
ਜੀ।
ਚਲੋ ਸ਼ਰਤ ਮੰਨ ਲਈ ਜਾਂਦੀ ਹੈ ਜੀ। ਇਹ ਬੰਦਿਆਂ ਨੇ ਕਹਿੰਦੇ ਜੀ ਜਿਹੜੀ ਜ਼ੁਲਮ ਦੀ ਹੱਦ ਟੱਪੀ, ਜਿਹੜੇ ਮੁਸਲਮ ਧਰਮ ਦੇ ਵਿੱਚ ਆ ਨਾ ਹਲਾਲ ਕਰਨਾ, ਸਮਝਦੇ ਹੋ ਤੁਸੀਂ?
ਜੀ ਜੀ।
ਹਾਂ, ਹਲਾਲ ਕਰਨਾ ਹੁੰਦਾ ਵੀ ਇੱਕ ਤਾਂ ਹੁੰਦਾ ਇਸ ਤਰ੍ਹਾਂ ਮਾਰ ਕੇ ਅਲੱਗ ਕਰ ਦੇਣਾ, ਹਲਾਲ ਕਰਨਾ ਵੀ ਘਸਾ ਘਸਾ ਕੇ ਛੁਰੀ ਨੂੰ।
ਅਲੱਗ ਕਰ ਦੇਣਾ। ਘਸਾ ਘਸਾ ਕੇ ਕੱਟਣਾ।
ਤੇ ਕਹਿੰਦੇ ਜੀ ਦੋਨੇ ਸਾਹਿਬਜ਼ਾਦਿਆਂ ਦੇ ਛਾਤੀ ਦੇ ਉੱਤੇ ਗੋਡਾ ਧਰ ਕੇ ਦੋਨੇ ਜਲਾਦ ਬਹਿ ਜਾਂਦੇ ਨੇ। ਇੱਕ ਛੁਰੀ ਦੇ ਨਾਲ ਕਹਿੰਦੇ ਇਸ ਤਰੀਕੇ ਨਾਲ ਸਾਹਿਬਜ਼ਾਦਿਆਂ ਦਾ ਜਿਹੜਾ ਸਿਰ ਆ ਧੜ ਤੋਂ ਵੱਖ ਕਰਨ ਦੇ ਵਿੱਚ ਅੱਧਾ ਕੱਟ ਕਰ ਦਿੰਦੇ ਆ। ਤੇ ਪਹਿਲੇ ਢਾਈ ਤੋਂ ਤਿੰਨ ਮਿੰਟਾਂ ਦੇ ਵਿੱਚ ਜੀ ਵੱਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਆਪਣਾ ਸਰੀਰ ਆ ਜਿਹੜਾ ਉਹ ਤਿਆਗ ਦਿੰਦੇ ਨੇ।
ਵਾਹਿਗੁਰੂ।
ਤੇ ਛੋਟੇ ਸਾਹਿਬਜ਼ਾਦੇ ਬਾਰਾਂ ਤੋਂ ਤੇਰਾਂ ਮਿੰਟ ਜਾਂ ਗਿਆਰਾਂ ਤੋਂ ਤੇਰਾਂ ਮਿੰਟ ਤੱਕ ਕਹਿੰਦੇ ਤੜਫਦੇ ਰਹਿੰਦੇ ਆ, ਉਹਨਾਂ ਦੀਆਂ ਲੱਤਾਂ ਇਸ ਤਰ੍ਹਾਂ ਚੱਲਦੀਆਂ ਰਹਿੰਦੀਆਂ। ਇਹ ਇਤਿਹਾਸਕਾਰ ਲਿਖਦੇ ਆ ਵੀ ਇਸ ਤਰ੍ਹਾਂ।
ਜੀ।
ਉਸ ਤੋਂ ਬਾਅਦ ਉਹ ਲੱਤਾਂ ਨੇ ਜਿਹੜੀਆਂ ਉਹ ਵੀ ਬੰਦ ਹੋ ਜਾਂਦੀਆਂ ਨੇ ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸਰੀਰ ਤਿਆਗ ਦਿੰਦੇ ਆ ਤੇ ਸੱਚਖੰਡ ਚਲੇ ਜਾਂਦੇ ਆ।
ਵਾਹਿਗੁਰੂ।
ਐਡਾ ਵੱਡਾ ਇਤਿਹਾਸ ਛੱਡ ਕੇ।